ਅੱਛਾ ਇਹ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਤੁਹਾਡਾ?
ਇਹ ਜੀ ਬ੍ਰਦਰ ਕਾਰ ਚਲਾ ਰਹੇ ਸੀ ਆਪਣੇ, ਮੇਰਾ ਵੱਡਾ ਭਰਾ ਹੈ, ਤੇ ਕਹਿੰਦਾ ਵੀ ਬ੍ਰਦਰ ਨੇ ਦੱਸਿਆ ਵੀ ਸਾਹਮਣੋਂ ਗੱਡੀ ਆ ਰਹੀ ਸੀ, ਇਹ ਗੱਡੀ ਬਹੁਤ ਤੇਜ਼ ਆਈ ਹੈ 100 120 ਤੇ ਤੇ ਜਿਵੇਂ ਨੇੜੇ ਆਏ ਗੱਡੀ ਨੂੰ ਉਰੇ ਸਾਈਡ ਤੋਂ ਹਿੱਟ ਕੀਤਾ ਤੁਸੀਂ ਤੁਹਾਡੇ ਸਾਹਮਣੇ ਹੀ ਹੈ।
ਉਹ ਦਿਖਦਾ ਹੀ ਹੈ ਗੱਡੀ ਕਿੰਨੀ ਉਹ ਬਣਦੀ ਹੈ।
ਤੇ ਹੁਣ ਤੁਸੀਂ ਇਹ ਦੇਖ ਲਓ ਵੀ ਰਿਹਾਇਸ਼ੀ ਇਲਾਕਾ ਹੈ, ਵੀ ਉਰੇ ਗੱਡੀ ਦੀ ਕਿੰਨੀ ਕੁ ਸਪੀਡ ਹੋਣੀ ਚਾਹੀਦੀ ਹੈ, ਤੇ ਜਿਸ ਹਿਸਾਬ ਨਾਲ ਇੰਪੈਕਟ ਹੋਇਆ ਹੋਇਆ ਹੈ, ਉਹਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ। ਉਹ ਕਹਿੰਦਾ ਵੀ 100 120 ਪਲੱਸ ਗੱਡੀ ਸੀਗੀ। ਬ੍ਰਦਰ ਦੇ ਖਾਸੀਆਂ ਸੱਟਾਂ ਲੱਗੀਆਂ, ਇਸ ਟਾਈਮ ਵਰਤਮਾਨ ਹਸਪੀਟਲ 'ਚ ਅਸੀਂ ਉਹਨੂੰ ਐਡਮਿਟ ਕਰਿਆ ਜੀ।
ਅੱਛਾ, ਕਿੰਨੇ ਬੰਦੇ ਸੀ ਗੱਡੀ 'ਚ?
ਗੱਡੀ 'ਚ ਸਿੰਗਲ ਸੀਗਾ ਜੀ, ਵਾਈਫ ਨੂੰ ਹਲੇ ਛੱਡ ਕੇ ਆ ਰਿਹਾ ਸੀਗਾ, ਵਾਈਫ ਨੇ ਡਿਊਟੀ ਤੇ ਜਾਣਾ ਸੀਗਾ ਸਵੇਰੇ। ਉਹਨੂੰ
ਜਿਸ ਗੱਡੀ ਨਾਲ ਐਕਸੀਡੈਂਟ ਹੋਇਆ ਹੈ, ਉਹ ਡਰਾਈਵਰ ਕਿੱਥੇ ਹੈ?
ਉਹ ਡਰਾਈਵਰ ਹੀ ਮੌਕੇ ਤੇ ਉਰੇ ਪਹਿਲਾਂ ਲਿਟਿਆ ਹੋਇਆ ਸੀਗਾ ਜੀ, ਤੇ ਬਾਅਦ 'ਚ ਜਦੋਂ ਅਸੀਂ ਦੇਖਿਆ ਵੀ ਉਹ ਕਹਿੰਦਾ ਵੀ ਮੈਂ ਮਾਨਸੇ ਤੋਂ ਬਿਲੋਂਗ ਕਰਦਾ, ਗੱਡੀ ਹਰਿਆਣਾ ਨੰਬਰ ਹੈ, ਅੰਦਰ ਕਾਗਜ਼ ਕੋਈ ਨਹੀਂ ਸੀਗਾ। ਗੱਡੀ ਦੇ ਅੰਦਰ ਅਸੀਂ ਖੋਲਿਆ, ਸਮੈਲ ਹੀ ਸਮੈਲ ਹੈ, ਸਿਗਰਟਾਂ ਵਗੈਰਾ ਦੀ ਸਮੈਲ ਹੋਈ ਹੋਈ ਸੀਗੀ, ਬੀੜੀਆਂ ਬੂੜੀਆਂ ਪਈਆਂ ਸੀ। ਹੁਣ ਗੱਡੀ ਇਸ ਟਾਈਮ ਉਹ ਲੌਕ ਕਰਕੇ ਚਲੇ ਗਏ ਨੇ, ਸਾਨੂੰ ਨਹੀਂ ਪਤਾ ਕਿੱਥੇ ਨੇ। ਪੁਲਿਸ ਨੂੰ ਆਪਾਂ ਕੰਪਲੇਂਟ ਕਰਤੀ ਹੈ ਔਰ ਪੁਲਿਸ ਵਾਲੇ ਮੌਕੇ ਤੇ ਆ ਰਹੇ ਨੇ, ਜਿਹੜੀ ਬਣਦੀ ਕਾਰਵਾਈ ਹੋਏਗੀ ਉਹ ਕਰਨਗੇ।
ਸਵੇਰੇ ਐਕਸੀਡੈਂਟ ਹੋਇਆ ਜੀ ਅੱਧਾ ਘੰਟਾ ਪਹਿਲਾਂ। ਇੱਥੇ ਪ੍ਰਸ਼ਾਸਨ ਨੂੰ, ਪੂਡਾ ਵਾਲਿਆਂ ਨੂੰ ਚਾਹੀਦਾ ਕਿ ਇੱਥੇ ਚਾਰੋਂ ਤਰਫ ਤੋਂ ਸਪੀਡ ਬ੍ਰੇਕਰ ਲਾਉਣ, ਤਾਂ ਕਿ ਜਿਹੜੀ ਵੀ ਕਾਰਾਂ ਹੈ, ਸਕੂਟਰ ਹੈ, ਟੂ ਵੀਲਰ ਹੈ, ਫੋਰ ਵੀਲਰ, ਕਿਸੇ ਦੀ ਵੀ ਓਵਰ ਸਪੀਡ ਨਾ ਹੋਵੇ।
ਚੌਂਕ ਬਣ ਗਿਆ ਇਹ ਚੌਂਕ।
ਇਹ ਮੇਨ ਚੌਂਕ ਫੇਸ 1 ਦਾ ਮੰਨਿਆ ਜਾਂਦਾ ਸ਼ਿਵ ਮੰਦਿਰ ਦੇ ਕੋਲ। ਇੱਥੇ ਜਲਦੀ ਜਲਦ ਤੋਂ ਜਲਦੀ ਪ੍ਰਸ਼ਾਸਨ ਨੂੰ, ਪੂਡਾ ਵਾਲਿਆਂ ਨੂੰ ਚਾਹੀਦਾ ਕਿ ਇਹ ਦੇਖ ਕੇ ਇਹਨੂੰ ਜਲਦ ਤੋਂ ਜਲਦ ਕਵਰ ਅਪ ਕਰਵਾਉਣ ਸਪੀਡ ਬ੍ਰੇਕਰ ਦੇ ਨਾਲ।
ਚਾਹੀਦੇ ਆ ਉਰੇ, ਕਿਉਂਕਿ ਉਰੇ ਬਹੁਤ ਜ਼ਿਆਦਾ ਤੇਜ਼ ਲੋਕੀ ਲੰਘਦੇ ਨੇ। ਚੌਂਕ ਹੈਗਾ ਸੈਂਟਰ 'ਚ, ਸੈਂਟਰ ਪੁਆਇੰਟ ਬਣਿਆ ਹੋਇਆ ਇਹ।
ਮੇਨ ਰੋਡ ਐਗਜ਼ੀ ਪੂਡਾ ਦਾ ਐਗਜ਼ਿਟ ਪੁਆਇੰਟ ਹੈ ਮੇਨ।
ਮੇਨ ਰੋਡ ਆ ਇਹ, ਇਧਰੋਂ ਪਿੰਡ ਅਰਬਨ ਸਟੇਟ 'ਚ ਵੀ ਨਿਕਲਣਾ, ਪੁੱਡਾ 'ਚ ਵੀ ਨਿਕਲਣਾ। ਇਹ ਉਰੇ।
ਮੈਂ ਉੱਥੇ ਬੈਠਾ ਦੇਖਿਆ ਜੀ ਸਾਹਮਣੇ ਹੀ।
ਕਿਵੇਂ ਹੋਇਆ ਇਹ ਹਾਦਸਾ?
ਬਸ ਇਹ ਬੜੀ ਗੱਡੀ ਬੜੀ ਸਪੀਡ ਤੇ ਸੀ ਤੇ ਇੱਕਦਮ ਉਧਰੋਂ ਉਹ ਉੱਧਰ ਛੱਡ ਕੇ ਆਇਆ ਉਹਨੇ ਕਿਸੇ ਨੂੰ, ਇੱਕਦਮ ਗੱਡੀ ਵੱਜੀ, ਉੱਤ ਤੱਕ ਇੰਨੀ ਆਵਾਜ਼ ਸੀ ਪੁੱਛੋ ਨਾ ਤੁਸੀਂ ਜਿਵੇਂ ਬੰਬ ਬਲਾਸਟ ਹੁੰਦਾ, ਇੰਨੀ ਆਵਾਜ਼। ਦੇਖੋ ਜੀ, ਮੈਂ ਤਾਂ ਇਹ ਕਹਿਣਾ ਵੀ ਇਹਦੇ ਸਪੀਡ ਬ੍ਰੇਕਰ ਬਣਾਏ ਜਾਣ ਦੋਨੋਂ ਤਿੰਨਾਂ ਪਾਸੇ ਰਿਹਾਇਸ਼ੀ ਇਲਾਕਾ।